ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਾਂਗਾ, ਸਾਰੇ ਹੀ ਸਤਿਕਾਰਯੋਗ ਹੈ, ਸਾਰੇ ਹੀ ਪ੍ਰਧਾਨ ਆ, ਸਾਰੇ ਸਕੱਤਰ ਆ। ਸਾਡੇ ਵਿੱਚ ਕ੍ਰਿਸ਼ਨ ਸਿੰਘ ਬੱਬੂ, ਰਮੇਸ਼ ਸਿੰਘ ਬਾਬਾ ਮਨੀਮ ਯੂਨੀਅਨ ਦੇ ਪ੍ਰਧਾਨ, ਸਾਡੇ ਵਿੱਚ ਆਰ ਬੋਹੜ ਸਿੰਘ ਜੀ ਘਾਰੂ, ਸਾਡੇ ਵਿੱਚ ਪ੍ਰੈਸ ਰਿਪੋਰਟਰ ਸਰਦਾਰ ਗੁਰਪ੍ਰੀਤ ਸਿੰਘ ਜੀ ਹੋਰ ਤੇ ਹੋਰ ਵੀ ਸਤਿਕਾਰਯੋਗ ਸਾਡੇ ਪ੍ਰੈਸ ਵਾਲੇ ਸਾਥੀ, ਸਾਡੇ ਬਹੁਤ ਹੀ ਸਤਿਕਾਰਯੋਗ ਢਿੱਲਵਾਂ ਟੈਲੀਵਿਜ਼ਨ। ਅੱਗੇ ਪਹਿਲਾਂ ਸਾਡੇ ਕੋਲ ਜਸਕਰਨ ਸਿੰਘ ਜੀ ਫੌਜੀ, ਉਹ ਵੀ ਹੋ ਕੇ ਗਏ ਹੈ। ਹੁਣ ਮੈਂ ਬੇਨਤੀ ਕਰੂੰਗਾ ਮਨੀਮ ਯੂਨੀਅਨ ਦੇ ਪ੍ਰਧਾਨ ਰਮੇਸ਼ ਸਿੰਘ।
ਬਹੁਤ ਧੰਨਵਾਦ। ਅੱਜ ਜੋ ਮਈ ਦਿਹਾੜਾ ਮਨਾਇਆ ਜਾ ਰਿਹਾ ਹੈ, ਇਹ ਇੱਕ ਐਸਾ ਦਿਹਾੜਾ ਹੈ ਜੋ ਮਜ਼ਦੂਰਾਂ ਦੇ ਹੱਕਾਂ ਦੇ ਲਈ ਸ਼ਿਕਾਗੋ ਦੇ ਵਿੱਚ ਸ਼ਹੀਦਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ।
ਸਾਰੇ ਹੀ ਮਜ਼ਦੂਰ ਭਰਾ ਅਤੇ ਮਜ਼ਦੂਰ ਜਥੇਬੰਦੀਆਂ ਦੀ ਅਗਵਾਈ ਕਰ ਰਹੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਦਾ ਦਿਹਾੜਾ ਤੇ ਇਹਦੀ ਮਹੱਤਤਾ ਲੋੜ ਹੈ ਸਮਝਣ ਦੀ ਕਿ ਅਠਾਰਾਂ ਸੌ ਛਿਆਸੀ ਦੇ ਵਿੱਚ ਲੰਬੇ ਸਮੇਂ ਤੋਂ ਸੰਘਰਸ਼ ਕਰਦਿਆਂ ਉਹ ਸੰਘਰਸ਼ ਦੇ ਦੌਰਾਨ ਉਥੋਂ ਦੀ ਹਕੂਮਤ ਨੇ ਸ਼ਿਕਾਗੋ ਸ਼ਹਿਰ ਦੇ ਵਿੱਚ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਦੇ ਹੱਕ ਵਿੱਚ ਕੀਤੇ ਜਾ ਰਹੇ ਸੰਘਰਸ਼ ਦੇ ਉੱਤੇ ਉੱਤੇ ਹਮਲਾ ਕਰਵਾ ਕੇ ਉੱਥੇ ਮਜ਼ਦੂਰ ਆਗੂਆਂ ਨੂੰ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟ ਕੇ, ਗੋਲੀਆਂ ਨਾਲ ਭੁੰਨ ਕੇ, ਵੱਖ-ਵੱਖ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਕੇ ਉਹਨਾਂ ਨੇ ਇਸ ਮਜ਼ਦੂਰ ਸੰਘਰਸ਼ ਨੂੰ ਦਬਾਉਣ ਦੀ, ਰੋਕਣ ਦੀ ਕੋਸ਼ਿਸ਼ ਕੀਤੀ ਸੀ।
ਨਾ ਕੋਈ ਚੰਗਾ ਖਾਣ ਪੀਣ ਹੋ ਸਕਦਾ ਕਿਉਂਕਿ ਕਮਾਈਆਂ ਹੈ ਨਹੀਂ, ਮਹਿੰਗਾਈਆਂ ਜ਼ਿਆਦੇ ਆ। ਸਰਕਾਰਾਂ ਨੇ ਮਜ਼ਦੂਰਾਂ ਨੂੰ ਇੰਨਾ ਕੁ ਦਬਾ ਕੇ ਰੱਖਿਆ ਹੋਇਆ ਕਿ ਮਜ਼ਦੂਰ ਆਪਣਾ ਸਿਰ ਨਹੀਂ ਚੱਕ ਸਕਦਾ। ਅੱਜ ਵੀ ਸਾਡੇ ਹਾਲਾਤ ਮੰਡੀ ਮਜ਼ਦੂਰਾਂ ਦੇ ਇਹੋ ਜਿਹੇ ਹੋ ਚੁੱਕੇ ਆ ਕਿ ਜੋ ਇੱਕ ਮਹੀਨੇ ਦਾ ਸੀਜ਼ਨ ਆ, ਅੱਜ ਉਹ ਦਸ ਦਿਨਾਂ ਦੇ ਵਿੱਚ ਖਤਮ ਕੀਤਾ ਗਿਆ ਹੈ। ਤਕਰੀਬਨ ਭਰਿਆ ਹੋਇਆ ਮਾਲ ਮੰਡੀ ਦੇ ਵਿੱਚ ਪਿਆ ਹੈ, ਜਿਹਦੀ ਲਿਫਟਿੰਗ ਨਹੀਂ ਹੋ ਸਕਦੀ, ਕਾਰਨ ਕਿ ਸਾਰਾ ਹੀ ਕੰਮ ਮਜ਼ਦੂਰ ਦੇ ਉੱਪਰ ਨਿਰਭਰ ਕਰ ਦਿੱਤਾ ਹੈ।
ਅੰਤਰਰਾਸ਼ਟਰੀ ਮਜ਼ਦੂਰ ਦਿਵਸ ਤੇ ਸਾਡੇ ਇਸ ਅਨਾਜ ਮੰਡੀ ਦੇ ਪ੍ਰੋਗਰਾਮ ਵਿੱਚ, ਕਿਉਂਕਿ ਅਸੀਂ ਪਿਛਲੇ ਦਸ ਪੰਦਰਾਂ ਸਾਲ ਤੋਂ ਗੱਲਾ ਮਜ਼ਦੂਰ ਯੂਨੀਅਨ ਤੇ ਸਾਡੇ ਹੋਰ ਸਾਰੇ ਸਾਥੀ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਕੋਟਕਪੂਰਾ, ਜਿਨ੍ਹਾਂ ਦੇ ਅੱਜ ਸਾਡੇ ਪ੍ਰਧਾਨ ਸਾਹਿਬ ਵੀ ਆਏ ਹੋਏ ਆ, ਸੀਨੀਅਰ ਮੀਤ ਪ੍ਰਧਾਨ ਕੈਪਟਨ ਗੁਰਜੰਟ ਸਿੰਘ ਜੀ ਪ੍ਰਧਾਨ ਸਾਹਿਬ, ਸਰਦਾਰ ਕੇਵਲ ਸਿੰਘ ਜੀ, ਬੀਬੀ ਬਲਜੀਤ ਕੌਰ ਸਿੱਖ ਸਿੱਖਾਂ ਵਾਲਾ, ਸਰਦਾਰ ਸਿਕੰਦਰ ਸਿੰਘ ਚੱਕ ਕਲਿਆਣ, ਮੋਹਨ ਸਿੰਘ ਘਾਰੂ, ਸਤਪਾਲ ਸਿੰਘ ਚੰਦਬਾਜਾ, ਭੁਪਿੰਦਰ ਸਿੰਘ ਵਾੜਾ ਦਰਾਕਾ, ਬਾਬਾ ਕਾਕਾ ਸਿੰਘ ਜੀ, ਗੁਰਾ ਸਿੰਘ ਫਰੀਦਕੋਟ ਤੋਂ, ਸਾਡੇ ਅੰਗਹੀਨ ਯੂਨੀਅਨ ਦੇ ਪ੍ਰਧਾਨ ਸਾਹਿਬ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹੈ। ਗੁਰਲਾਲ ਸਿੰਘ ਲਾਲੀ ਵੀ ਇੱਥੇ ਪਹੁੰਚੇ ਹੈ ਔਰ ਜਿੰਨੇ ਮੇਰੇ ਵੀਰ ਸਰਦਾਰ ਸਰੂਪ ਸਿੰਘ ਪਹੁੰਚੇ ਹੈ ਔਰ ਸਾਰਿਆਂ ਦਾ, ਜੇ ਕਿਸੇ ਦਾ ਮੈਂ ਨਾਂ ਲੈਣ ਭੁੱਲ ਗਿਆ ਹੋਵਾਂ, ਮਾਫੀ ਚਾਹਣਾ। ਆ ਝੰਡਾ ਜਿਹੜਾ ਇਧਰਲੇ ਪਾਸੇ ਵੀ ਬਹੁਤ ਸਾਰੇ ਤਾਂ ਲੋਕ ਝੰਡੇ ਲੈ ਗਏ ਆ। ਮੈਂ ਇੱਕ ਬੇਨਤੀ ਕਰਦਾ, ਇਹ ਝੰਡੇ ਆਪਾਂ ਹੀ ਖਰੀਦੇ ਆ, ਤੁਹਾਡੇ ਪੈਸਿਆਂ ਨਾਲ ਖਰੀਦੇ, ਇਹਨਾਂ ਨੂੰ ਘਰੇ ਨਾ ਲਿਜਾਓ। ਸੋ ਮੈਂ ਅੱਜ ਮਈ ਦਿਵਸ ਤੇ ਸਾਡੇ ਵੱਖ-ਵੱਖ ਬੁਲਾਰਿਆਂ ਨੇ ਜੋ ਬੋਲਿਆ ਉਹਨੂੰ ਮੈਂ ਰਿਪੀਟ ਨਹੀਂ ਕਰੂੰਗਾ, ਕਿਉਂਕਿ ਉਹਨਾਂ ਅਠਾਰਾਂ ਸੌ ਛਿਆਸੀ ਦੇ ਇੱਕ ਮਈ ਅਠਾਰਾਂ ਸੌ ਛਿਆਸੀ ਦੇ ਸ਼ਹੀਦਾਂ ਨੂੰ ਜੋ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਵਾਸਤੇ ਇੱਥੇ ਇੱਕ ਮਈ ਨੂੰ ਸਾਰੀ ਦੁਨੀਆ ਦੇ ਵਿੱਚ ਮਈ ਦਿਵਸ ਮਨਾਉਣੇ ਆ, ਅਸੀਂ ਖੁਸ਼ਨਸੀਬ ਮਹਿਸੂਸ ਕਰਦੇ ਆ। ਭਾਵੇਂ ਕਿ ਉਸ ਸਮੇਂ ਸੰਘਰਸ਼ੀਲ ਲੋਕਾਂ ਦਾ ਚਿੱਟਾ ਝੰਡਾ ਸੀ, ਉਦੋਂ ਉਸ ਸੰਘਰਸ਼ ਦੌਰਾਨ ਛੋਟੇ ਬੱਚੇ ਵੀ ਸ਼ਹੀਦ ਹੋਏ, ਉਹਨਾਂ ਦੇ ਖੂਨ ਨਾਲ ਰੰਗਿਆ ਇਹ ਝੰਡਾ, ਕਿਉਂਕਿ ਉਹ ਬੱਚੇ ਵਲੇਟੇ ਗਏ ਸੀ ਚਿੱਟੇ ਝੰਡੇ। ਸੋ ਉਹਨਾਂ ਨੂੰ ਯਾਦ ਕਰਦਿਆਂ ਅੱਜ ਅਸੀਂ ਇੱਥੇ ਇਕੱਤਰ ਹੋਏ ਆ। ਅੱਜ ਮਜ਼ਦੂਰ ਦੀ ਜੋ ਹਾਲਤ ਹੈ, ਤੁਸੀਂ ਸਾਰੇ ਬਾਖੂਬੀ ਜਾਣਦੇ ਹੋ। ਮੈਂ ਗੱਲਾਂ ਮਜ਼ਦੂਰਾਂ ਦੀ ਗੱਲ ਕਰਾਂ, ਮੰਡੀ ਮਜ਼ਦੂਰਾਂ ਦੀ, ਭੱਠਾ ਮਜ਼ਦੂਰਾਂ ਦੀ ਗੱਲ ਕਰਾਂ, ਤਾਂ ਸਰਕਾਰ ਵੱਲੋਂ ਛੇ ਮਹੀਨਿਆਂ ਬਾਅਦ ਇੱਕ ਮਜ਼ਦੂਰੀ ਦਾ ਪਰਚਾ ਜਾਰੀ ਕੀਤਾ ਜਾਂਦਾ ਹੈ ਔਰ ਉਸ ਮਜ਼ਦੂਰੀ ਦੇ ਰੇਟਾਂ ਵਿੱਚ ਮਾਲੂਮੀ ਜਿਹਾ ਪੈਸਿਆਂ ਦੇ ਵਿੱਚ ਵਾਧਾ ਕੀਤਾ ਜਾਂਦਾ ਹੈ। ਸੋ ਜਿਹਦੇ ਨਾਲ ਇਹ ਫਸਲਾਂ ਦਾ ਰੇਟ ਤਾਂ ਸੈਂਕੜਿਆਂ ਦੇ ਵਿੱਚ ਵਾਧਾ ਹੁੰਦਾ ਹੈ, ਸਾਡੇ ਸਾਡੇ ਮਜ਼ਦੂਰ ਭਰਾਵਾਂ ਦੇ ਨਾਲ ਨਾਲ ਸਾਡੇ ਜਿਹੜੇ ਆੜ੍ਹਤੀਆ ਭਰਾ ਨੇ, ਉਹਨਾਂ ਦੇ ਕਮਿਸ਼ਨ ਵਿੱਚ ਵੀ ਕਟੌਤੀ ਕੀਤੀ ਜਾਂਦੀ ਹੈ। ਸਾਡੇ ਦਰਮਿਆਨ ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਗੁਰਮੀਤ ਸਿੰਘ ਜੀ ਪਹੁੰਚੇ ਆ, ਮਨਜੀਤ ਸ਼ਰਮਾ ਜੀ ਪਹੁੰਚੇ ਆ, ਸਾਡੇ ਪ੍ਰੈਸ ਵਾਲੇ ਸਾਥੀ ਵੀ ਪਹੁੰਚੇ ਆ। ਮੈਂ ਮਹਿੰਦੀ।
ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋਏ ਸਾਡੇ ਮਜ਼ਦੂਰ ਕ੍ਰਾਂਤੀਕਾਰੀ ਸਾਰੇ ਹੀ, ਜਿਨ੍ਹਾਂ ਨੇ ਉਪਰਾਲਾ ਕੀਤਾ, ਸਰਦਾਰ ਬਿੱਟੂ ਸਿੰਘ ਜੀ ਔਰ ਸੋਤਾ ਸਾਹਿਬ, ਸਾਡੇ ਗੁਰਜੰਟ ਸਿੰਘ ਜੀ ਕਾਰੂ ਕੈਪਟਨ ਸਾਹਿਬ, ਸਾਡੇ ਮਹਿੰਦੀ ਰੱਤਾ ਜੀ, ਸਾਡੇ ਨੌਜਵਾਨ ਯੋਧੇ ਕਰਮਜੀਤ ਪੱਕਾ ਜੀ, ਸਾਰੇ ਹੀ ਤੁਸੀਂ ਨਾਮ ਲੈਣ ਦੇ ਬਹੁਤ ਸਤਿਕਾਰਯੋਗ ਸਾਡੇ ਦਰਸ਼ਨ ਸਿੰਘ ਐਮਐਲਏ ਆਉਣ ਵਾਲੇ ਜੈਤੋ ਤੋਂ ਕਾਂਗਰਸ ਪਾਰਟੀ ਤੋਂ, ਇਹਨਾਂ ਦਾ ਵੀ ਸਤਿਕਾਰ ਕਰਦੇ, ਬਹੁਤ ਵਧੀਆ ਬੋਲ ਕੇ ਗਏ। ਮੇਰੇ ਵੀਰੋ, ਅੱਜ ਜਿਹੜਾ ਦਿਨ ਹੈ ਖਾਸ ਕਰਕੇ ਮਜ਼ਦੂਰਾਂ ਵਾਸਤੇ ਰੱਖਿਆ ਗਿਆ ਇਹ ਕਿਉਂ ਕਿ ਅੱਜ ਦੇ ਦਿਨ ਸ਼ਹਾਦਤੋਂ ਕੇ ਸ਼ਹੀਦ ਸਾਡੇ ਰਹਿਬਰ, ਸਾਡੇ ਬਜ਼ੁਰਗ, ਜਿਹੜੇ ਅੱਜ ਝੰਡੇ ਦਾ ਲਾਲ ਸਾਡੇ ਪਿਛਲੇ ਬੁਲਾਰਿਆਂ ਨੇ ਵੀ ਦੱਸਿਆ ਵੀ ਅੱਜ ਝੰਡੇ ਦਾ ਲਾਲ ਹੈ ਕਿਵੇਂ ਹੈ, ਇਹ ਕਿਉਂ ਹੈ। ਤੇ ਮੇਰੇ ਵੀਰੋ, ਜਦੋਂ ਤੁਹਾਡੀਆਂ ਉਜਰਤਾਂ ਤੈਅ ਹੋਈਆਂ, ਜਦੋਂ ਤੁਹਾਨੂੰ ਉਜਰਤਾਂ, ਜਦੋਂ ਤੁਹਾਨੂੰ ਰੇਟ ਮਿਲਣ ਲੱਗੇ, ਮਜ਼ਦੂਰ ਨੂੰ ਆਪਣੇ ਹੱਕ ਮਿਲਣ ਲੱਗੇ, ਪਹਿਲਾਂ ਕਿਤੇ ਨਾ ਕਿਤੇ ਮਜ਼ਦੂਰ ਨੂੰ ਗੁਲਾਮ ਕਹਿ ਕੇ ਬੁਲਾਇਆ ਜਾ ਰਿਹਾ ਸੀ। ਮਜ਼ਦੂਰਾਂ ਦੀ ਗੁਲਾਮੀ ਤੋੜੀ ਸਾਡੇ ਬਜ਼ੁਰਗਾਂ ਨੇ। ਤੇ ਅਸੀਂ ਵੈਸੇ ਮੈਂ ਪਹਿਲਾਂ ਵੀ ਹੁੰਦਾ ਸੀ ਆਪਣੇ ਬਜ਼ੁਰਗਾਂ ਨੂੰ ਅੱਖਾਂ ਤੋਂ ਪਰੋਖਾ ਰੱਖਿਆ, ਭਾਵੇਂ ਦੀ ਕਿਸੇ ਖੇਤਰ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਹੋਣ, ਅਸੀਂ ਆਪਦੇ ਰਹਿਬਰਾਂ ਨੂੰ ਅੱਖਾਂ ਤੋਂ ਪਰੋਖਾ ਰੱਖਿਆ। ਤੇ ਅੱਜ ਬੀਬੀਆਂ ਦਾ ਇਕੱਠ ਵੇਖ ਕੇ ਮੈਨੂੰ ਲੱਗਦਾ ਹੈ ਵੀ ਜਦੋਂ ਬੀਬੀਆਂ ਦੇ ਇਕੱਠ ਇਸ ਤਰ੍ਹਾਂ ਹੋਣ ਲੱਗ ਜਾਣ ਤੇ ਉਦੋਂ ਸਾਡੀਆਂ ਗਰੀਬਾਂ ਦੀਆਂ ਅਦਾਲਤਾਂ ਦੀਆਂ ਸਰਕਾਰਾਂ ਦੀ ਕਿਤੇ ਨਾ ਕਿਤੇ ਅਸੀਂ ਬਿਹਾਰ 'ਚ ਦੇਖ ਲਈਏ, ਰਾਜਸਥਾਨ 'ਚ, ਮੱਧ ਪ੍ਰਦੇਸ਼ ਦੇਖ ਲਈਏ, ਤੇ ਕਿਤੇ ਨਾ ਕਿਤੇ ਉਹਦੇ ਨੇਤੇ ਸਾਡੇ ਬਣਦੇ ਆ। ਕਿਉਂ ਵੇਲ ਬਹੁਤ ਵੱਡੀ ਹੈ ਸਾਡੀਆਂ ਕ੍ਰਾਂਤੀਕਾਰੀ ਬੀਬੀਆਂ ਦੀ। ਇਸ ਕਰਕੇ ਬੀਬੀਓ, ਮੈਂ ਅੱਜ ਸ਼ਹਾਦਤੋਂ ਦੇ ਸ਼ਹੀਦਾਂ ਦੀ ਗੱਲ ਕਰਾਂ, ਤੁਹਾਨੂੰ ਮਜ਼ਦੂਰੀ ਦਿੱਤੀ ਤੇ ਮਜ਼ਦੂਰ ਐਕਟ ਜਿਹੜਾ ਬਣਿਆ, ਅੱਜ ਕਿਹੜੇ ਮਜ਼ਦੂਰ ਦੇ, ਅੱਜ ਸਾਡੇ ਨਰੇਗਾ ਮਜ਼ਦੂਰ ਸਾਰੇ ਬੈਠੇ ਹੋਣੇ ਆ ਤੇ ਬੀਬੀਓ ਤੁਹਾਡੇ ਸਰਕਾਰੀ ਕਾਰਡ ਬਣੇ ਹੋਣੇ ਆ ਨਰੇਗਾ ਦੇ, ਬਣੇ ਆ ਨਾ? ਤੇ ਅੱਜ ਕੀ ਤੁਹਾਡੇ ਉਹਨਾਂ ਖਾਤਿਆਂ ਦੇ ਵਿੱਚ ਸਾਢੇ ਚਾਰ ਚਾਰ ਸੌ ਰੁਪਇਆ ਆ ਜਾਊਗਾ?
ਆ ਜੂਗਾ। ਤੇ ਮੇਰੇ ਵੀਰੋ, ਤੁਹਾਡੇ ਕੀਤੀਆਂ ਹੋਈਆਂ ਯੋਧਿਆਂ ਦੀਆਂ ਕੁਰਬਾਨੀਆਂ, ਕੀਤੀਆਂ ਹੋਈਆਂ ਤੁਹਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ, ਅੱਜ ਜਿੰਨੀ ਜੱਜ ਦੀ ਪੇ ਹੈ ਉਹ ਜੱਜ ਦੇ ਖਾਤੇ ਦੇ ਵਿੱਚ ਆ ਜਾਣੀ ਹੈ, ਜਿੰਨੀ ਕਿਸੇ ਵੀ ਅਧਿਕਾਰੀ ਦੀ ਪੇ ਆ ਉਹਦੇ ਖਾਤੇ 'ਚ ਆ ਜਾਣੀ ਹੈ। ਤੇ ਅੱਜ ਮਜ਼ਦੂਰ ਦੇ ਲੱਖਾਂ ਤੁਹਾਡੇ ਨਰੇਗਾ ਦੇ ਕਾਰਡ ਸਰਕਾਰੀ ਬਣੇ ਹੈ। ਕਿਸੇ ਸਰਕਾਰ ਨੇ, ਕਿਸੇ ਵਿਅਕਤੀ ਨੇ ਇਹ ਨਹੀਂ ਕਿਹਾ ਵੀ ਅੱਜ ਦੀ ਦਿਹਾੜੀ ਜਿਹੜੀ ਨਰੇਗਾ ਦੇ ਖਾਤੇ ਦੇ ਵਿੱਚ ਵੀ ਪਾ ਲਿਓ, ਕਿਹਾ ਕਿਸੇ ਨੇ? ਤੇ ਅੱਜ ਕਈ ਸਾਡੀਆਂ ਬੀਬੀਆਂ ਨਰੇਗਾ ਦਾ ਕੰਮ ਵੀ ਚਲਾਈ ਬੈਠੀਆਂ ਹੋਣੀਆਂ ਵੀ ਸਾਨੂੰ ਤਾਂ ਅੱਜ ਕਿਤੇ ਛੁੱਟੀ ਨਹੀਂ ਮਿਲੀ। ਸਾਨੂੰ ਪਤਾ ਉੱਥੇ ਦੇ ਚੌਧਰੀਆਂ ਨੇ ਵੀ ਇਹ ਗੱਲ ਕਹਿਤੀ ਹੋਣੀ ਹੈ ਵੀ ਅੱਜ ਭਾਈ ਤੁਹਾਨੂੰ ਛੁੱਟੀ ਨਹੀਂ ਦੇਣੀ। ਇਸ ਕਰਕੇ ਬੀਬੀਓ, ਜੇ ਅਸੀਂ ਆਪਦੇ ਰਹਿਬਰਾਂ ਦੀਆਂ ਅਣਖਾਂ ਨੂੰ, ਆਪਦੀਆਂ ਅਣਖਾਂ ਨੂੰ ਜਗਾਉਣਾ ਤੇ ਸਾਨੂੰ ਆਪਣੇ ਰਹਿਬਰਾਂ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਕਰਕੇ ਤੇ ਉਹਨਾਂ ਦੀਆਂ ਮੜੀਆਂ ਤੇ ਉਹਨਾਂ ਦੀਆਂ ਯਾਦਾਂ ਤੇ ਮੇਲੇ ਲਾਉਣੇ ਪੈਣੇ ਆ। ਪਰ ਨਹੀਂ, ਅਸੀਂ ਉਹਨਾਂ ਦੀਆਂ ਮੜੀਆਂ ਤੋਂ, ਉਹਨਾਂ ਦੇ ਮੇਲਿਆਂ ਤੋਂ ਪਾਸੇ ਹਟ ਕੇ ਉਹਨਾਂ ਲੋਕਾਂ ਦੇ ਮੇਲੇ ਤੇ ਉਹਨਾਂ ਲੋਕਾਂ ਦੀਆਂ ਸਤਸੰਗਾਂ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਰਹਿਬਰਾਂ ਦਾ ਘਾਣ ਕੀਤਾ, ਜਿਨ੍ਹਾਂ ਨੇ ਸਾਡੇ ਰਹਿਬਰਾਂ ਨੂੰ ਪਛਾੜਿਆ, ਅਸੀਂ ਉਹਨਾਂ ਦੇ ਮੇਲਿਆਂ ਤੇ ਜਾਂਦੇ ਆ। ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ, ਮੈਂ ਦੋ ਨਾਅਰੇ ਲਾਉਂਗਾ ਤੇ ਨਾਅਰੇ ਜਿਹਦੀਆਂ ਦੋਵੇਂ ਬਾਹਾਂ ਦੋਵੇਂ ਬਾਹਾਂ ਖੜੀਆਂ ਕਰਕੇ ਲਾਉਣੇ ਆ, ਤੇ ਜਿਹਦੀ ਇੱਕ ਆ ਜਦੋਂ ਇੱਕ ਆ ਵੀ ਖੜਾ ਕਰ ਲੇ। ਤੇ ਆਹ ਝੰਡੇ ਜਿਹੜੇ ਹੈਗੇ ਆ ਤੁਹਾਡੇ, ਇਹ ਉੱਚੇ ਹੋਣ। ਸ਼ਹਾਦਤੋਂ ਕੇ ਸ਼ਹੀਦਾਂ ਨੂੰ ਲਾਲ ਸਲਾਮ, ਸ਼ਹੀਦਾਂ ਤੁਹਾਨੂੰ ਲਾਲ ਸਲਾਮ, ਸ਼ਹੀਦਾਂ ਤੁਹਾਨੂੰ ਲਾਲ ਸਲਾਮ। ਬੀਬੀਓ, ਤੁਹਾਡੇ ਹੱਥ ਉਜਰਤਾਂ ਤੈਅ ਹੁੰਦੀਆਂ, ਅੱਜ ਵੀ ਭੱਠਿਆਂ ਦੀਆਂ ਉਜਰਤਾਂ ਤੈਅ ਹੁੰਦੀਆਂ, ਅੱਜ ਸਰਕਾਰੀ ਮੰਡੀਆਂ ਦੇ ਰੇਟ ਤੈਅ ਹੁੰਦੇ ਆ। ਜਿਨ੍ਹਾਂ ਲੋਕਾਂ ਦੀਆਂ ਸਰਕਾਰ ਦੇ ਵਿੱਚ ਪਹੁੰਚੈ, ਜਿਨ੍ਹਾਂ ਲੋਕਾਂ ਦੀਆਂ ਪਾਵਰਾਂ ਵਾਸਤੇ ਰੇਟ ਲੈ ਜਾਂਦੇ ਆ, ਤੁਹਾਨੂੰ ਭੱਠਿਆਂ ਤੋਂ ਅੱਧੇ ਰੇਟ ਮਿਲਦੇ ਆ, ਤੁਹਾਨੂੰ ਗਲਿਆਂ ਤੋਂ ਅੱਧੇ ਰੇਟ ਮਿਲਦੇ ਆ, ਤੁਹਾਨੂੰ ਮਜ਼ਦੂਰੀ ਅੱਧੇ ਰੇਟ ਨਾਲ ਮਿਲਦੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਕਰਾਇਆ ਸਰਕਾਰ ਤੋਂ, ਚੌਵੀ ਹਜ਼ਾਰ ਰੁਪਇਆ ਤਨਖਾਹ। ਤੁਹਾਡੀ ਕੋਈ ਬੀਬੀ ਭੱਠੇ ਤੇ ਕੰਮ ਕਰਦੀ ਹੈ, ਤੁਹਾਡੀ ਕਿਸੇ ਦੇ ਪੋਚੇ ਸਾਫ਼ ਕਰਦੀ ਹੈ, ਤੁਹਾਡੀ ਕਿਸੇ ਦੀਆਂ ਕੋਠੀਆਂ ਸਾਫ਼ ਕਰਦੀ ਹੈ, ਚੌਵੀ ਹਜ਼ਾਰ ਤੋਂ ਘੱਟ ਉਹਦੀ ਪੈਨਸ਼ਨ ਤਨਖਾਹ ਨਹੀਂ ਹੋਣੀ ਚਾਹੀਦੀ। ਤੇ ਮੇਰੇ ਬੀਬੀਓ, ਤੁਹਾਨੂੰ ਪੰਜ ਸੌ ਤੋਂ ਵੱਧ ਕੋਈ ਨਹੀਂ ਦਿੰਦਾ। ਤੁਸੀਂ ਆਪਦੇ ਹੱਕਾਂ ਤੇ ਡਾਕਾ ਆਪਣੇ ਆਪ ਮਰਾਉਣੇ ਹੈ। ਇੱਕ ਬੜੀ ਅਫਸੋਸ ਦੀ ਗੱਲ ਹੈ, ਅੱਜ ਸਾਡੇ ਇਸ ਕੰਮ 'ਚ ਬੀਬੀਆਂ ਤਾਂ ਆਈਆਂ, ਪਰ ਸਾਡੀ ਨੌਜਵਾਨੀ ਕਿੱਥੇ ਹੈ? ਮੈਨੂੰ ਇੱਕ ਵੀ ਬੱਚਾ ਵਿਖਾ ਦਿਓ ਕੋਈ ਅਠਾਰਾਂ ਸਤਾਰਾਂ ਸਾਲ ਦਾ ਇਸ ਕ੍ਰਾਂਤੀਕਾਰੀ ਪ੍ਰੋਗਰਾਮ ਵਿੱਚ ਬੈਠਾ ਹੈ, ਦਿਖਾ ਦਿਓ ਕਿੱਧਰ ਨੂੰ ਗਈ ਸਾਡੀ ਨੌਜਵਾਨੀ, ਕਿਹੜੇ ਪਾਸੇ ਤੁਰ ਗਏ ਅਸੀਂ? ਤੇ ਬੀਬੀਓ, ਸਾਡੇ ਨੌਜਵਾਨ ਬੱਚੇ ਕਿਹੜੇ ਰਾਹਾਂ ਤੇ ਤੁਰਿਆ? ਮਹਿੰਦੀ ਸਾਹਿਬ, ਕੱਲ ਮੈਂ ਕਿਸੇ ਪ੍ਰੋਗਰਾਮ ਤੋਂ ਜਦੋਂ ਆਪਾਂ ਆ ਰਹੇ ਸੀ, ਰਸਤੇ ਦੇ ਵਿੱਚ ਪੰਦਰਾਂ ਵੀਹ ਮੁੰਡੇ ਖੜੇ ਤੇ ਮੈਂ ਕਿਹਾ ਕੱਲ ਨੂੰ ਤੁਸੀਂ ਮੰਡੀ ਦੇ ਵਿੱਚੋਂ ਆਇਓ ਤੇ ਉੱਥੇ ਆਪਣੇ ਸ਼ਹੀਦਾਂ ਦਾ, ਸਾਧੋ ਕੇ ਸ਼ਹੀਦਾਂ ਦਾ ਪ੍ਰੋਗਰਾਮ ਮਜ਼ਦੂਰ ਦਿਵਸ ਹੈ। ਮੈਨੂੰ ਪਤਾ, ਮੈਂ ਨਾਂ ਨਹੀਂ ਉਹਦਾ ਜਾਣਦਾ। ਅੰਕਲ, ਜੇ ਕਿਸੇ ਨੂੰ ਕੁੱਟਣਾ ਕੱਟਣਾ ਤਾਂ ਦੱਸ ਦਿਓ, ਕਹਿੰਦੇ ਇਹੋ ਜਿਹੇ ਪ੍ਰੋਗਰਾਮਾਂ ਤਾਂ ਨਹੀਂ ਸਾਨੂੰ ਆਇਆ ਜਾਂਦਾ। ਦਸ ਵੀਹ ਬੰਦੇ ਕੋਈ ਕੁੱਟਦਾ ਅਸੀਂ ਆਵਾਂਗੇ। ਆਹ ਹਾਲਾਤ ਹੋਏ ਪਏ ਆ ਸਾਡੀ ਨੌਜਵਾਨੀ ਦੇ। ਤੇ ਬੀਬੀਓ, ਮੈਂ ਤੁਹਾਨੂੰ ਬੇਨਤੀ ਇੱਕ ਜ਼ਰੂਰ ਕਰੂੰਗਾ, ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ, ਨੌਜਵਾਨ ਬੱਚੇ ਜਿਹੜੇ ਸਾਡੇ ਸਮੇਂ ਦੀਆਂ ਸਰਕਾਰਾਂ ਵੀ ਜ਼ੋਰ ਲਾ ਰਹੀਆਂ, ਤੁਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਜ਼ਰੂਰ ਪ੍ਰੇਰਿਤ ਕਰੋ। ਕਿਤੇ ਨਾ ਕਿਤੇ ਆਪਦੇ ਬੱਚੇ ਨੂੰ ਅਸੀਂ ਛੁਪਾ ਕੇ ਰੱਖ ਕੇ ਆਪਦੇ ਬੱਚੇ ਨੂੰ ਵੱਡਾ ਅਪਰਾਧੀ ਬਣਾ ਦਿੰਦੇ ਆ। ਇਹ ਤੁਹਾਡੇ ਹੱਥ ਦੇ ਵਿੱਚ ਆ ਬੀਬੀਓ ਕੰਮ, ਇਹ ਕਲਮ ਤੁਹਾਡੇ ਹੱਥ ਦੇ ਵਿੱਚ ਆ। ਆਪਦੇ ਬੱਚੇ ਨੂੰ, ਜਿਹੜੀਆਂ ਬੀਬੀਆਂ ਸੁੱਤੀਆਂ ਪਈਆਂ ਨਹੀਂ ਉੱਠਦੀਆਂ, ਉਹਨਾਂ ਦੇ ਬੱਚੇ ਨਹੀਂ ਪੜ੍ਹ ਸਕਦੇ। ਬੀਬੀਓ, ਅੱਜ ਉਹ ਬੀਬੀਆਂ ਵੀ ਹੈਗੀਆਂ, ਕੋਠੀਆਂ ਸਾਫ਼ ਵੀ ਕੀਤੀਆਂ, ਕੰਮ ਵੀ ਕੀਤੇ ਤੇ ਬੱਚੇ ਵੀ ਪੜ੍ਹਾਏ। ਹਰ ਖੇਤਰਾਂ ਦੇ ਵਿੱਚ ਸਾਨੂੰ ਸੰਵਿਧਾਨ ਦੇ ਵਿੱਚ ਪੀਐਮ ਸੀਐਮ ਦਾ ਬਣਦਾ ਤੁਹਾਨੂੰ ਸੰਵਿਧਾਨ ਨੇ ਮੌਕਾ ਦਿੱਤਾ ਬੀਬੀਓ, ਉਸ ਮੌਕੇ ਨੂੰ ਖੁੰਝਣ ਨਾਲ ਹਰ ਖੇਤਰ ਦੇ ਵਿੱਚ ਤੁਹਾਨੂੰ ਮੌਕਾ ਮਿਲਿਆ। ਇਸ ਕਰਕੇ ਮੈਂ ਬੇਨਤੀ ਕਰਦਾ, ਮੇਰੇ ਇੱਧਰ ਸਰਦਾਰ ਮੰਦਰ ਸਿੰਘ ਜੀ ਸਾਡੇ ਪ੍ਰੋਫੈਸਰ ਸਾਹਿਬ ਹੁੱਜਾ ਮਾਰ ਰਹੇ ਆ, ਸਮਾਂ ਬਾਹਲਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਹਾ। ਸਾਡੇ 'ਚ ਕਮੀ ਹੈ, ਸਰਕਾਰਾਂ 'ਚ ਕਮੀ ਹੈ ਕਿ ਸਿਸਟਮ ਦੀ ਕਮੀ ਹੈ? ਡਾਕਟਰ ਅੰਬੇਦਕਰ ਜੀ ਨੇ ਕੀ ਕੁਛ ਕਿਹਾ ਸਾਨੂੰ, ਕੀ ਮੰਚ ਤੋਂ ਸਮਝਾਇਆ ਨਹੀਂ ਜਾਂਦਾ ਜਾਂ ਅਸੀਂ ਆਪਣੇ ਬੱਚਿਆਂ ਨੂੰ ਸਮਝਾਉਣ ਲਈ ਤਿਆਰ ਨਹੀਂ। ਬੋਹੜ ਸਿੰਘ ਘਾਰੂ ਨੇ ਕਿਹਾ ਵੀ ਨੌਜਵਾਨ ਕਹਿੰਦੇ ਅਸੀਂ ਕੁੱਟਣਾ ਕਿਸੇ ਨੂੰ ਕੁੱਟ ਦਿਆਂਗੇ, ਹੋਰ ਨਾ ਸਾਨੂੰ ਕੋਈ ਕੰਮ ਕਹੋ। ਕਿਹੜੇ ਪਾਸੇ ਜਾ ਰਹੀ ਹੈ ਸਾਡੀ ਜਵਾਨੀ? ਕਿਹੜੇ ਪਾਸੇ ਜਾ ਰਹੇ ਨੇ ਸਾਡੇ ਬਚਪਨ ਵਾਲੇ ਬੱਚੇ? ਨਾ ਬੱਚਿਆਂ ਦੀ ਕੋਈ ਫਿਕਰਮੰਦੀ ਕੀਤੀ ਜਾ ਰਹੀ ਹੈ, ਨਾ ਨੌਜਵਾਨਾਂ ਦੇ ਭਵਿੱਖ ਦੀ। ਕੋਈ ਮਾੜੀ ਸੁਸਾਇਟੀ 'ਚ ਫਸ ਰਿਹਾ, ਕੋਈ ਨਸ਼ਿਆਂ ਦਾ ਸ਼ਿਕਾਰ ਹੋ ਰਿਹਾ। ਹੁਣ ਮੈਂ ਗੁਰਮੀਤ ਸਿੰਘ ਆਰੇਵਾਲਾ ਜਿਹੜੇ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ, ਉਹਨਾਂ ਨਾਲ ਮੈਂ ਇਹੀ ਗੱਲ ਕਰ ਰਿਹਾ ਸੀ। ਮੈਂ ਕਿਹਾ ਚੇਅਰਮੈਨ ਸਾਹਿਬ, ਜੇ ਦਾਦਾ ਮਜ਼ਦੂਰ ਹੈ ਤਾਂ ਪੋਤਾ ਮਜ਼ਦੂਰ ਕਿਉਂ? ਜੇ ਪਿਓ ਮਜ਼ਦੂਰ ਹੈ ਤਾਂ ਉਹਦਾ ਪੁੱਤ ਵੀ ਮਜ਼ਦੂਰੀ ਕਿਉਂ ਕਰ ਰਿਹਾ? ਉਹ ਐਜੂਕੇਟ ਕਿਉਂ ਨਹੀਂ ਹੋ ਰਿਹਾ? ਜਦੋਂ ਕਿ ਬਹੁਤ ਸਾਰੇ ਮੌਕੇ ਮਿਲਦੇ ਨੇ, ਕੀ ਉਹਨਾਂ ਨੂੰ ਮੌਕੇ ਦਿੱਤੇ ਨਹੀਂ ਜਾਂਦੇ? ਤਾਂ ਉਹਨਾਂ ਨੇ ਬੜਾ ਵਧੀਆ ਜਵਾਬ ਦਿੱਤਾ, ਕਹਿੰਦੇ ਸਾਡੀ ਸਰਕਾਰ ਕਰੋੜਾਂ ਅਰਬਾਂ ਰੁਪਈਆ ਕੱਲਿਆ ਸਿੱਖਿਆ ਦੇ ਖੇਤਰ ਤੇ ਖਰਚ ਕਰ ਰਹੀ ਹੈ ਵੀ ਐਜੂਕੇਟ ਕਰੀਏ ਬੱਚਿਆਂ ਨੂੰ। ਮੈਨੂੰ ਵਧੀਆ ਲੱਗਾ। ਜੇ ਬੱਚੇ ਐਜੂਕੇਟ ਹੋਣਗੇ, ਗਜ਼ਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਦੇ ਭਾਅ ਵਿਕਦੀਆਂ ਗੈਰਾਂ ਦੀਆਂ ਧੀਆਂ ਨੂੰ ਸੁਰੱਖਿਅਤ ਬਚਾ ਕੇ ਸੁਰੱਖਿਅਤ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ ਦਾ ਸਾਡਾ ਇਤਿਹਾਸ ਕਿਤਾਬਾਂ 'ਚ ਦਰਜ ਹੈ। ਸਾਡੇ ਦਾਦਾ ਜੀ ਪੜ੍ਹਦੇ ਰਹੇ, ਪਿਤਾ ਜੀ ਪੜ੍ਹਦੇ ਰਹੇ, ਅਸੀਂ ਪੜ੍ਹਦੇ ਰਹੇ, ਸਾਡੀ ਅਗਾਂਹ ਔਲਾਦ ਪੜ੍ਹ ਰਹੀ ਹੈ। ਕੈਪਟਨ ਗੁਰਜੰਟ ਸਿੰਘ ਨਾਲ ਇਹੀ ਗੱਲਾਂ ਹੋਈਆਂ। ਉਹ ਮੈਂ ਕਿਹਾ ਉਹੀ ਨੌਜਵਾਨ ਜਿਹੜਾ ਗੈਰਾਂ ਦੀਆਂ ਧੀਆਂ ਨੂੰ ਸੁਰੱਖਿਅਤ ਬਚਾ ਕੇ ਸੁਰੱਖਿਅਤ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਂਦਾ ਸੀ, ਅੱਜ ਉਹੀ ਨੌਜਵਾਨ ਕਿਸੇ ਧੀ ਭੈਣ ਦੀ ਚੈਨੀ ਖਿੱਚ ਰਿਹਾ, ਕਿਸੇ ਦਾ ਮੋਬਾਈਲ ਖੋਹ ਰਿਹਾ, ਕਿਸੇ ਦਾ ਪਰਸ ਖੋਹ ਰਿਹਾ। ਕੋਈ ਦਿਨ ਨਹੀਂ ਜਾਂਦਾ ਜਿੱਦੇ ਕਿਸੇ ਦੁਕਾਨ ਦਾ ਸ਼ਟਰ ਨਾ ਟੁੱਟੇ ਜਾਂ ਕਿਸੇ ਦੁਕਾਨ ਦਾ ਜਿੰਦਰਾ ਨਾ ਟੁੱਟੇ। ਕਿੱਥੇ ਗਈ ਸਾਡੀ ਅਣਖ? ਕਿੱਥੇ ਗਈ ਸਾਡੀ ਗੈਰਤ? ਕਿੱਥੇ ਗਈ ਸਾਡੀ ਜ਼ਮੀਰ?
ਕੋਈ ਮਾੜੀ ਸੁਸਾਇਟੀ ਦਾ ਸ਼ਿਕਾਰ ਹੋ ਰਿਹਾ ਹੈ, ਕੋਈ ਨਸ਼ਿਆਂ ਦਾ ਸ਼ਿਕਾਰ, ਕੋਈ ਗੈਂਗਸਟਰਵਾਦ ਦਾ ਪ੍ਰਭਾਵ ਕਬੂਲ ਰਿਹਾ, ਕੋਈ ਵਿਦੇਸ਼ ਉਡਾਰੀ ਮਾਰ ਰਿਹਾ। ਇਹਦੇ ਲਈ ਸਾਨੂੰ ਸਾਰਿਆਂ ਨੂੰ ਅਵੇਅਰ ਹੋਣਾ ਪਊਗਾ। ਮੈਂ ਇਹਦੇ ਬਾਰੇ ਕੈਪਟਨ ਦਰਸ਼ਨ ਸਿੰਘ ਨਾਲ ਵੀ ਹੁਣੇ ਗੱਲ ਕੀਤੀ, ਉਹਨਾਂ ਨੂੰ ਮੈਂ ਇਹੀ ਕਿਹਾ ਬਈ ਜੇਕਰ ਦੇਸ਼ ਦੀ ਆਜ਼ਾਦੀ ਦੇ ਅਠੱਤਰ ਸਾਲਾਂ ਬਾਅਦ ਵੀ ਮਜ਼ਦੂਰ ਦਾਦੇ ਦਾ ਪੋਤਾ ਵੀ ਮਜ਼ਦੂਰੀ ਕਰ ਰਿਹਾ, ਮਜ਼ਦੂਰ ਪਿਤਾ ਦਾ ਪੁੱਤਰ ਵੀ ਮਜ਼ਦੂਰੀ ਕਰ ਰਿਹਾ, ਤਾਂ ਇਹ ਦੁਖਦਾਇਕ ਨਹੀਂ, ਇਹ ਨਿੰਦਣਯੋਗ ਨਹੀਂ, ਇਹ ਅਫਸੋਸਨਾਕ ਨਹੀਂ, ਇਹ ਸ਼ਰਮਨਾਕ ਹੈ। ਤੇ ਇਸ ਸ਼ਰਮਨਾਕ ਕਾਰੇ ਨੂੰ ਸਾਨੂੰ ਮੰਨ ਲੈਣਾ ਚਾਹੀਦਾ, ਪ੍ਰਵਾਨ ਕਰ ਲੈਣਾ ਚਾਹੀਦਾ। ਕਰੋਨਾ ਵਾਇਰਸ ਦੀ ਕਰੋਪੀ ਦੇ ਸੰਕਟ ਦਾ ਪ੍ਰੋਫੈਸਰ ਸਾਹਿਬ ਇੱਕੋ ਉਦਾਹਰਨ ਦੇ ਕੇ ਮੈਂ ਸਮਾਪਤੀ ਕਰਦਾ, ਸਮੇਂ ਦੀ ਨਜ਼ਾਕਤ ਨੂੰ ਸਮਝਦਾ, ਮੇਰੇ ਪੱਤਰਕਾਰ ਲਾਈਵ ਕਰ ਰਹੇ ਨੇ। ਕਰੋਨਾ ਵਾਇਰਸ ਦੀ ਕਰੋਪੀ ਦੇ ਸੰਕਟ ਦੌਰਾਨ ਮੈਂ ਸਿਰਫ ਪੰਜ ਮੁਲਕਾਂ ਦੀ ਗੱਲ ਕਰਦਾ captain Sahib, Canada, America, Australia, New Zealand ਤੇ ਯੂਕੇ। ਸਿਰਫ ਮੈਂ ਪੰਜ ਮੁਲਕਾਂ ਦੀ ਗੱਲ ਕਰੂੰਗਾ। ਇਹਨਾਂ ਪੰਜ ਮੁਲਕਾਂ ਦੇ ਵਿੱਚ ਸਾਡੇ ਪੰਜਾਬੀ ਨੌਜਵਾਨਾਂ ਦੀ ਬਹੁਤਾਤ ਹੈ, ਤਾਂ ਮੈਂ ਇਹਨਾਂ ਦਾ ਜ਼ਿਕਰ ਕਰਦਾ ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ। ਉਹ ਮੈਂ ਕਿਹਾ ਜਦੋਂ ਕਰੋਨਾ ਵਾਇਰਸ ਦੀ ਕਰੋਪੀ ਦਾ ਸੰਕਟ ਆਇਆ, ਉਸ ਵੇਲੇ ਕਹਿੰਦੇ ਜਿਹੜੇ ਜ਼ਿੰਮੇਵਾਰ ਸਨ, ਕਾਬਲੀਅਤ ਰੱਖਦੇ ਸਨ ਨੌਜਵਾਨ ਸਾਡੇ, ਉਹ ਫੈਕਟਰੀਆਂ, ਕਾਰਖਾਨੇ, ਏਜੰਸੀਆਂ, ਦਫ਼ਤਰ ਉਹਨਾਂ ਦੇ ਘਰੇ ਜਾ ਕੇ ਸੈਲਰੀ ਦੇ ਕੇ ਆਉਂਦੇ ਸੀ। ਗੋਇਲ ਸਾਹਿਬ, ਉਹਨਾਂ ਦੇ ਖਾਤੇ ਸੈਲਰੀ ਪਾਉਂਦੇ ਸੀ। ਪਰ ਜਿਹੜੇ ਕੰਮ ਚੋਰ ਸੀ ਨਾ, ਕੰਮ ਚੋਰ, ਉਹ ਵਿਚਾਰਿਆਂ ਨੂੰ ਵਾਪਸ ਆਉਣਾ ਪਿਆ ਜਦੋਂ ਥੋੜੀ ਰਾਹਤ ਮਿਲੀ, ਕਿਉਂਕਿ ਕਾਬਲੀਅਤ ਹੈ ਨਹੀਂ ਸੀ। ਅੱਜ ਕਾਬਲੀਅਤ ਪੈਦਾ ਕਰਨ ਦੀ ਲੋੜ ਹੈ। ਜਿਹੜੇ ਨੌਜਵਾਨ 'ਚ, ਜਿਹੜੇ ਬੱਚੇ 'ਚ ਕਾਬਲੀਅਤ ਹੈ, ਬਿਨਾਂ ਸ਼ੱਕ ਉਹ ਬਹੁਤ ਵੱਡਾ ਅਫਸਰ ਵੀ ਬਣੂਗਾ, ਬਹੁਤ ਵੱਡਾ ਇਨਸਾਨ ਬਣੂਗਾ, ਬਹੁਤ ਵੱਡਾ ਵਪਾਰੀ ਬਣੂਗਾ ਤੇ ਉਹਦੇ ਮਾਪਿਆਂ ਦੇ ਸਾਰੇ ਸੰਕਟ ਦੂਰ ਹੋ ਜਾਣਗੇ, ਸਾਰੇ ਕਸ਼ਟ ਦੂਰ ਹੋ ਜਾਣਗੇ। ਪਰ ਉਹ ਮਾਹੌਲ ਸਿਰਜਣ ਦੀ ਲੋੜ ਹੈ। ਜਿਹੜੇ ਪ੍ਰਬੰਧਕ ਵੀਰ ਨੇ ਜਾਂ ਜਿਹੜੇ ਇੱਥੇ ਲੀਡਰ ਵੀਰ ਨੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਆਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮਜ਼ਦੂਰ ਦਾਦੇ ਦਾ ਪੋਤਾ ਮਜ਼ਦੂਰ ਨਹੀਂ ਹੋਣਾ ਚਾਹੀਦਾ, ਮਜ਼ਦੂਰ ਪਿਤਾ ਦਾ ਪੁੱਤਰ ਮਜ਼ਦੂਰੀ ਨਹੀਂ ਕਰਨੀ ਚਾਹੀਦੀ, ਉਹ ਵੱਡਾ ਅਫਸਰ ਹੋਣਾ ਚਾਹੀਦਾ। ਇੱਕ ਵਾਰੀ ਫੇਰ ਮਈ ਦਿਹਾੜੇ ਦੀਆਂ ਸਾਰਿਆਂ ਨੂੰ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।